ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਇੱਕ ਮੁ- ਮੁਲਕ ਇੱਕ ਇਲੈਕਸ਼ਨ ਦੇ ਬਾਰੇ। ਇਹ ਇੱਕ ਮੁਲਕ ਇੱਕ ਟੈਕਸ ਤੇ ਜਿਹੜਾ ਕੁਝ ਵੀ ਉਹਦੇ ਲਈ ਇਹਨਾਂ ਨੇ ਇਕਨੋਮੀ ਰਿਵਾਈਵ ਕਰਨ ਲਈ ਜਿਵੇਂ ਨੋਟਬੰਦੀ ਲਾਈ ਸੀ, ਹੋਰ ਸੀਗੀਆਂ ਇਹਨਾਂ ਦੀਆਂ ਸਕੀਮਾਂ, ਇਹ ਜਿੰਨੀਆਂ ਵੀ ਸਕੀਮਾਂ ਲਿਆਏ ਨੇ, ਇਹ ਸਾਰੇ ਦੇ ਸਾਰੇ ਸੜਸਠ ਤੋਂ ਬਾਅਦ ਚ ਸੈਂਟਰਲਾਈਜੇਸ਼ਨ ਆਫ ਪਾਵਰ the game ਚੱਲ ਰਹੀ ਹੈ। ਪਹਿਲਾਂ ਇਹਨਾਂ ਨੇ ਐਜੂਕੇਸ਼ਨ ਨੂੰ ਸੈਂਟਰ 'ਚ ਲੈ ਗਏ, ਆਈਂ ਬਾਕੀ ਸਾਰੀਆਂ ਚੀਜ਼ਾਂ ਇਹ ਹੌਲੀ ਹੌਲੀ ਲਿਜਾਂਦੇ ਰਹੇ। ਜਿਨ੍ਹਾਂ ਚੀਜ਼ਾਂ ਤੇ ਵੱਡਾ ਵਿਰੋਧ ਹੋਣਾ ਸੀ, ਉਹ ਸੀ ਪੈਸਾ, ਫਾਈਨੈਂਸਿਸ ਸਟੇਟਾਂ ਤੋਂ ਖੋਹਣੀਆਂ। ਉਦੋਂ ਪਤਾ ਨਹੀਂ ਸਟੇਟਾਂ ਕਿਉਂ ਨਹੀਂ ਬੋਲੀਆਂ। ਹੁਣ ਦੇਖ ਲਓ, ਭਗਵੰਤ ਮਾਨ ਜੀ ਨੇ ਕੇਸ ਕਰਿਆ ਸੁਪਰੀਮ ਕੋਰਟ 'ਚ। ਹੁਣ ਜਿਵੇਂ ਉਹ ਕਹਿੰਦੇ ਹੁੰਦੇ ਨੇ, ਵਕਤੋਂ ਖੁੱਝੀ ਡੂਮਣੀ ਗਾਵੇ ਆਲ ਪਤਾਲ। ਹੁਣ ਪੈਸਾ ਨਹੀਂ ਆ ਰਿਹਾ, ਹੁਣ ਧੱਕੇ ਖਾਈ ਜਾਣ, ਜਿਹੜਾ ਉਹ ਮਰਜ਼ੀ ਕਰੀ ਜਾਣ। ਉਦੋਂ ਸਮੂਹਿਕ ਰੂਪ 'ਚ ਇਹਨਾਂ ਨੇ ਇਹਦੇ ਤੇ ਵਿਚਾਰ ਕਰਨਾ ਚਾਹੀਦਾ ਸੀ। ਹੁਣ ਇਹ ਕਰਨ ਲੱਗੇ ਨੇ ਇੱਕ ਦੇਸ਼ ਤੇ ਇੱਕ ਵੋਟ। ਹੌਲੀ ਹੌਲੀ ਇੱਕ ਦੇਸ਼ ਇੱਕ ਧਰਮ ਦੀ ਗੱਲ ਤੇ ਆਉਣਾ ਇਹਨਾਂ ਨੇ, ਇਹਨਾਂ ਦਾ ਇਹੀ ਏਜੰਡਾ ਹੈ। ਇਹ ਜਿਹੜਾ ਹੁਣ ਇੱਕ ਵੋਟ ਦੀ ਗੱਲ ਹੈਗੀ ਹੈ, ਇਹਨਾਂ ਨੇ ਜਿੰਨੀਆਂ ਸਟੇਟਸ ਨੇ, ਤੁਸੀਂ ਦੇਖ ਲਓ, ਇਸ ਵਾਰ ਚਾਰ ਸਟੇਟਸ ਦੀ ਇਲੈਕਸ਼ਨ ਤਾਂ ਇਹਨਾਂ ਤੋਂ ਆਪ ਹੋਈ ਨਹੀਂ ਇਕੱਠੇ ਜਾਂ ਇੱਕ ਟਾਈਮ ਤੇ, ਇੰਨੇ ਇਹਨਾਂ ਕੋਲ ਸਹੂਲਤਾਂ ਨਹੀਂ ਹੈਗੀਆਂ। ਸਾਰੇ ਦੇਸ਼ ਦੀ ਤਾਂ ਤਾਂ ਹੀ ਕਰਾਉਣਗੇ ਜੇ ਇਹਨਾਂ ਕੋਲ ਸਹੂਲਤਾਂ ਹੋਣਗੀਆਂ। ਫ੍ਰੀ ਐਂਡ ਫੇਅਰ ਇਲੈਕਸ਼ਨਸ ਇਹ ਸੀਗਾ ਮੋਟੋ। ਜਿਹੜਾ ਕਨਸਟੀਟਿਊਸ਼ਨ ਹੈ, ਕਨਸਟੀਟਿਊਸ਼ਨ ਇੱਕ ਤਰੀਕੇ ਨਾਲ ਆਪਣਾ ਰਾਖਾ ਹੈ, ਮਾਈ ਬਾਪ ਹੈ, ਤੇ ਜਿਹੜੀਆਂ ਸਰਕਾਰਾਂ ਨੇ ਇਹ ਕੇਅਰ ਟੇਕਰ ਨੇ। ਇਹ ਕੇਅਰ ਟੇਕਰ ਦੀ ਬਜਾਏ ਹੁਣ ਮਾਂ-ਬਾਪ ਦਾ ਜਿਹੜਾ ਕਹਿ ਲਓ ਮਾਈ ਬਾਪ ਦਾ ਰੂਪ ਲੈਣਾ ਚਾਹੁੰਦੀਆਂ ਨੇ ਵੀ ਸਾਡਾ ਹੀ ਸਭ ਕੁਝ ਕੰਟਰੋਲ ਹੋਵੇ, ਕਨਸਟੀਟਿਊਸ਼ਨ ਤੋਂ ਉੱਤੇ ਦੀ ਪਾਵਰਾਂ ਗੇਨ ਕਰਨ ਦੀ ਗੇਮ ਹੈ ਇਹ। ਇਹਦੇ ਵਿੱਚ ਫ੍ਰੀ ਐਂਡ ਫੇਅਰ ਨਹੀਂ ਰਹਿਣਾ ਕੰਮ। ਹੁਣ ਇਲੈਕਸ਼ਨ ਕਹਿ ਲਓ ਹੇਰਾ ਫੇਰੀ ਕਰਨੀ ਹੈ, ਇੱਕ ਵਾਰ 'ਚ ਕਰਨੀ ਸੁਖਾਲੀ ਹੈ। ਜੇ ਬਾਰ-ਬਾਰ ਛੋਟੇ ਰੂਪ 'ਚ ਕਰਦੇ ਨੇ, ਉਹ ਕਰਨਾ ਕੰਮ ਬਾਰ-ਬਾਰ ਔਖਾ ਹੈ। ਹੇਰਾ ਫੇਰੀ ਇੱਕ ਵਾਰ 'ਚ ਸੁਖਾਲੀ ਹੋ ਜੂ, ਨਿਚਲੀਆਂ ਵੀ ਸਾਰੀਆਂ ਆਪਣੇ ਮੁਤਾਬਕ ਇਹ ਸਰਕਾਰਾਂ ਬਣਾ ਲੈਣਗੇ ਤੇ ਉੱਪਰ ਵੀ। ਜਿਹੜਾ ਪਹਿਲਾਂ ਬੂਥ ਕੈਪਚਰਿੰਗ ਹੋਰ ਚੀਜ਼ਾਂ ਤੱਕ ਜਿਹੜੇ ਗੁੰਡੇ ਪਾਲਣੇ ਪੈਂਦੇ ਸੀ ਸਰਕਾਰਾਂ ਨੂੰ, ਉਹ ਸਾਰਾ ਕੁਛ ਸਰਕਾਰਾਂ ਨੂੰ ਹੁਣ ਲੋੜ ਨਹੀਂ। ਹੁਣ ਜਿਹੜੀਆਂ ਸਰਕਾਰਾਂ ਦੇ ਪੇਡ ਬੰਦੇ ਤਨਖਾਹਾਂ ਦਿੰਦੇ ਆ ਆਪਣੇ ਟੈਕਸ ਚੋਂ, ਉਹਨਾਂ ਨੂੰ ਹੀ ਇਹੋ ਜਿਹੇ ਤਰੀਕੇ ਨਾਲ ਆਪਣੇ ਅੰਡਰ ਕਰ ਲਿਆ। ਉਹਨਾਂ ਤੋਂ ਹੀ ਬੂਥ ਕੈਪਚਰਿੰਗ ਤੇ ਵੋਟਾਂ ਪਵਾਉਣ ਵਾਲਾ ਜਿਹੜਾ ਸਿਲਸਿਲਾ ਹੈ, ਉਹਨਾਂ ਤੋਂ ਹੀ ਕਰਾਇਆ ਜਾ ਰਿਹਾ।
ਤੇ ਆਉਣ ਵਾਲੇ ਸਮੇਂ 'ਚ ਇਹ ਜਿਵੇਂ ਜੀ ਐਸ ਟੀ ਲਗਾ ਕੇ ਸਟੇਟਾਂ ਤੋਂ ਫਾਈਨੈਂਸਸ ਖੋਹ ਲਏ, ਉਵੇਂ ਇਹਨਾਂ ਨੇ ਇੱਕ ਵਾਰ ਵੋਟ ਪਾਉਣ ਦਾ ਹੱਕ ਦੇ ਕੇ ਮੁੜ ਕੇ ਪੰਜ ਸਾਲ ਕਿਸੇ ਨੂੰ ਬੋਲਣ ਜੋਗਾ ਨਹੀਂ ਛੱਡਣਾ। ਇੱਕ ਪਹਿਲੂ ਤਾਂ ਇਹਦਾ ਇਹ ਹੈ। ਦੂਜਾ ਪਹਿਲੂ ਇਹ ਹੈ, ਡੈਮੋਕ੍ਰੇਸੀ 'ਚ ਇੱਕ ਇਹ ਸੀ, ਕੋਈ ਵੀ ਕਦੀ ਵੀ ਇਲੈਕਸ਼ਨ ਲੜ ਸਕਦਾ ਸੀ ਤੇ ਕੋਈ ਵੀ ਬੰਦਾ ਆਪਦੀ ਪਾਰਟੀ ਬਣਾ ਸਕਦਾ ਸੀ। ਅਬ ਮੈਂ ਜਦ ਕਾਲਜ ਤੋਂ ਪਹਿਲਾਂ, ਮੈਨੂੰ ਯਾਦ ਹੈ, ਕਈ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਦੀ ਪਾਰਟੀ 'ਚ ਚਾਰ ਪੰਜ ਜਣੇ ਹੀ ਹੁੰਦੇ ਸੀ ਤੇ ਸਾਈਕਲਾਂ ਤੇ ਉਹ ਆਪਣੀ ਜਿਹੜੀ ਕੰਪੇਨਿੰਗ ਕਰਦੇ ਫਿਰਦੇ ਹੁੰਦੇ ਸੀ, ਨਾਲੇ ਸਾਈਕਲ ਤੋਂ ਹੀ ਉਹਨਾਂ ਦਾ ਗਨਮੈਨ ਹੁੰਦਾ ਸੀ। ਉਹ ਸਿਸਟਮ ਸਾਰਾ ਖਤਮ ਕਰਕੇ ਇਹ ਦੋ ਪਾਰਟੀਆਂ ਦੇ ਕੰਟਰੋਲ 'ਚ ਕੰਮ ਰਹਿ ਜੂ, ਕਿਉਂਕਿ ਐਡੇ ਲੈਵਲ ਤੇ ਇਲੈਕਸ਼ਨ ਲੜਨੀ ਕਿਸੇ ਦੇ ਵੀ ਵੱਸ 'ਚ ਨਹੀਂ ਰਹਿਣੀ। ਸਿਰਫ ਕਾਂਗਰਸ ਤੇ ਬੀਜੇਪੀ ਲੜੂ, ਜਿਹੜਾ ਇਹਨਾਂ ਦਾ ਇਹ ਮੇਨ ਮਕਸਦ ਹੈ ਵੀ ਹੋਰ ਕਿਸੇ ਨੂੰ ਵੀ ਨਾ ਆਉਣ ਦਿੱਤਾ ਜਾਵੇ। ਫਿਰ ਇਹਨਾਂ 'ਚ ਵੀ ਇਹਨਾਂ ਦੀ ਮਰਜ਼ੀ ਹੋਊਗੀ ਕਿਹਨੂੰ ਟਿਕਟ ਦੇਣਾ, ਕਿਹਨੂੰ ਨਹੀਂ। ਜਿਹੜਾ ਟਿਕਟ ਦੇਣ ਦੇ ਰੂਪ 'ਚ ਤੁਹਾਡੀ ਡੈਮੋਕ੍ਰੇਸੀ ਤਾਂ ਇਹਨਾਂ ਨੇ ਖਤਮ ਕਰ ਦੇਣੀ। ਇਹਨਾਂ ਨੇ ਆਪਣੀ ਕਹਿ ਲਓ ਇੱਕ ਤਾਨਾਸ਼ਾਹ ਗੌਰਮੈਂਟ ਵਾਲਾ ਕੰਮ ਹੋ ਜਾਣਾ, ਜਿਹਨੂੰ ਟਿਕਟਾਂ ਦੇਣਗੇ ਉਹੀ ਇਲੈਕਸ਼ਨ ਲੜਨਗੇ, ਉਹਨਾਂ 'ਚੋਂ ਹੀ ਜਿੱਤ ਕੇ ਆਉਣਗੇ। ਤੇ ਜਿਹੜਾ ਤੁਹਾਨੂੰ ਇੱਕ ਮੌਕਾ ਮਿਲਦਾ ਸੀ ਸਰਕਾਰ 'ਚ ਆਪਣੀ ਗੱਲ ਕਹਿਣ ਦਾ, ਤੁਹਾਡੀ ਆਪਦੀ ਤੁਸੀਂ ਪਾਰਟੀ ਬਣਾ ਸਕਦੇ ਸੀ, ਆਪ ਇਲੈਕਸ਼ਨ ਲੜ ਸਕਦੇ ਸੀ, ਉਹ ਸਾਰਾ ਹੀ ਸਿਸਟਮ ਵੱਡੇ ਲੈਵਲ ਤੇ ਖਤਮ ਕਰਿਆ ਜਾ ਰਿਹਾ। ਇਹਨੂੰ ਤਾਨਾਸ਼ਾਹੀ ਉਹ ਕਹਿੰਦੇ ਨੇ। ਇਹ ਗੱਲਾਂ ਤੇ ਜੇ ਆਪਾਂ ਹੁਣ ਨਾ ਉੱਠੇ, ਨਾ ਸਰਕਾਰਾਂ ਦੇ ਖਿਲਾਫ ਵਿਰੋਧ ਕਰਿਆ, ਤਾਂ ਜਿਵੇਂ ਕਾਲੇ ਕਾਨੂੰਨ ਇਹ ਲੈ ਕੇ ਆਏ ਸੀ ਕਿਸਾਨਾਂ ਲਈ, ਉਹੀ ਚੀਜ਼ ਹੈ। ਤੁਸੀਂ ਦੇਖ ਲਓ ਕਿੱਡੀਆਂ ਵੱਡੀਆਂ ਵੱਡੀਆਂ ਬਲੰਡਰਸ ਇਹਨਾਂ ਨੇ ਕਰੇ ਨੇ ਤੇ ਲੋਕ ਫੇਰ ਉਹਨੂੰ ਬਰਦਾਸ਼ਤ ਕਰ ਰਹੇ ਨੇ। ਤੇ ਮੇਰੀ ਇਹ ਬੇਨਤੀ ਹੈ ਵੀ ਇਹਦੇ ਤੇ ਪ੍ਰੋਪਰ ਡਿਸਕਸ਼ਨ ਹੋਵੇ। ਜੇ ਇੱਕ ਇਲੈਕਸ਼ਨ ਕਰਨੀ ਵੀ ਹੈ ਤਾਂ ਉਹਦੀਆਂ ਕੀ ਡਰਾਬੈਕਸ ਨੇ ਤੇ ਕੀ ਉਹਦੀਆਂ ਪੋਜ਼ਿਟਿਵ ਗੱਲਾਂ ਨੇ, ਉਹ ਸਾਰੀਆਂ ਚੀਜ਼ਾਂ ਤੇ ਧਿਆਨ ਕਰਕੇ ਫੇਰ ਕਰਿਆ ਜਾਵੇ। ਵੈਸੇ ਤਾਂ ਹੁਣ ਇਹਨਾਂ ਕੋਲ ਮੈਜੋਰਿਟੀ ਵੀ ਨਹੀਂ ਹੈ। ਇਹਨਾਂ ਨੇ ਇੱਕ ਕਹਿੰਦੇ ਨੇ ਪਬਲਿਕ ਦੇ ਵਿੱਚ ਜਿਵੇਂ ਕਹਿੰਦੇ ਨੇ ਖੁਦੋਂ ਸਿੱਟਤੀ ਵੀ ਹੁਣ ਉਹਦੀਆਂ ਲੀਰਾਂ ਹੁੰਦੀਆਂ ਰਹਿਣਗੀਆਂ। ਫਿਰ ਅਖੀਰ 'ਚ ਜਦੋਂ ਇਹਨਾਂ ਨੇ ਕਰਨੀ ਹੈ, ਇਹਨਾਂ ਨੇ ਕਹਿ ਦੇਣਾ ਬਹੁਤ ਡਿਸਕਸ਼ਨ ਹੋ ਗਈ, ਹੁਣ ਅਸੀਂ ਇਹਨੂੰ ਲਾਗੂ ਕਰ ਰਹੇ ਹਾਂ, ਤੇ ਇੱਕ ਤਾਨੇਸ਼ਾਹ ਵਾਂਗੂ ਇਹ ਚੀਜ਼ ਲਾਗੂ ਕਰਤੀ ਜਾਣੀ ਹੈ। ਆਪਾਂ ਜਾਗਰਤ ਹੋਈਏ ਤੇ ਆਪਣਾ ਏਕਾ ਥੱਲੜੇ ਲੈਵਲ ਤੇ ਆਪਸ 'ਚ ਨਫ਼ਰਤ ਘਟਾਈਏ, ਨਿਚਲੇ ਲੈਵਲ ਤੇ ਇੱਕ ਦੂਜੇ ਦੇ ਕੰਮ ਆਈਏ, ਤਾਂ ਕਿ ਆਪਣੇ ਲੋਕ ਜਿਹੜੇ ਹਮੇਸ਼ਾ ਹੀ ਏਕਤਾ ਕਰਕੇ ਪੰਜਾਬੀ ਜਿਹੜੀ ਕਹਿ ਲਓ ਬੁਰਾਈਆਂ ਨਾਲ ਲੜਦੇ ਰਹੇ ਨੇ, ਉਹ ਆਪਣੇ 'ਚ ਦੇਖ ਲਓ ਹਿੰਦੂ ਸਿੱਖ ਦੇ ਵਿੱਚ ਕਿੰਨੇ ਚਿਰ ਤੋਂ ਇਹ ਪਾੜ ਪਾਉਣ ਨੂੰ ਫਿਰਦੇ ਨੇ, ਇਹਨਾਂ ਤੋਂ ਪਿਆ ਨਹੀਂ। ਇਹੀ ਯੂਨਿਟੀ ਆਪਾਂ ਦਿਖਾਈਏ ਆਉਣ ਵਾਲੇ ਸਮੇਂ 'ਚ, ਆਪਾਂ ਸਾਰੇ ਏਕਤਾ ਦਾ ਪ੍ਰਤੀਕ ਦਈਏ ਇਹਨਾਂ ਨੂੰ, ਨਾ ਕਿ ਇਹਨਾਂ ਦੇ ਹਟਕੰਡਿਆਂ 'ਚ ਆ ਕੇ ਆਪਦਾ ਕੋਈ ਨੁਕਸਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।